ਅੱਜ ਸੰਘਣੀ ਧੁੰਦ ਕਾਰਨ ਧੁੰਦ ਦਾ ਇੰਨਾ ਪ੍ਰਕੋਪ ਵਧਿਆ ਕਿ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਦੇ ਕਸਬਾ ਬਿਆਸ ਦੇ ਇੱਕ ਪੁਲ ਦੇ ਉੱਤੇ ਤਕਰੀਬਨ ਅੱਜ 10 ਵਾਹਨ ਜਿਹੜੇ ਆ ਬੜੇ ਬੁਰੀ ਤਰ੍ਹਾਂ ਆਪਸ ਵਿੱਚ ਟਕਰਾ ਗਏ। ਉਹਨਾਂ ਵਿੱਚ ਭਾਵੇਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵਾਹਨਾਂ ਦਾ ਬਹੁਤ ਜ਼ਿਆਦਾ ਜ਼ਬਰਦਸਤ ਨੁਕਸਾਨ ਹੋਇਆ। ਤੁਹਾਨੂੰ ਦਿਖਾਉਂਦੇ ਹੈਗੇ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਵਾ ਉਹ ਬਹੁਤ ਚਕਨਾਚੂਰ ਹੋ ਗਈਆਂ, ਇੱਕ ਦੂਜੇ ਨਾਲ ਵੱਜੀਆਂ ਔਰ ਇਹਨਾਂ ਨੂੰ ਕਰੇਨਾਂ ਦੀ ਸਹਾਇਤਾ ਨਾਲ, ਜੀਸੀਬੀ ਦੀ ਮਦਦ ਦੇ ਨਾਲ ਇਹ ਜਿਹੜਾ ਇੱਕ ਪਾਸੇ ਕੀਤਾ ਜਾ ਰਿਹਾ ਤਾਂ ਜੋ ਕਿ ਰਸਤਾ ਵਾ ਉਹ ਸਾਫ਼ ਕਰਕੇ ਟ੍ਰੈਫਿਕ ਨੂੰ ਬਿਲਕੁਲ ਨਿਰੰਤਰ ਤੌਰ ਤੇ ਤੋਰਿਆ ਜਾ ਸਕੇ। ਅੱਜ ਸਾਡੇ ਕੋਲ ਐਸਐਚਓ ਬਿਆਸ ਵੀ ਇੱਥੇ ਆਏ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹ ਹਾਦਸੇ ਕਿੰਨੇ ਵਜੇ ਵਾਪਰੇ ਜੀ ਅੱਜ?
ਇਹ ਧੁੰਦ ਦੇ ਕਾਰਨ ਹਾਦਸੇ ਵਾਪਰੇ ਆ। ਜਦੋਂ ਲਾਈਟਿੰਗ ਦੀ ਮਤਲਬ ਰੋਸ਼ਨੀ ਘੱਟ ਸੀ ਤੇ ਇਸ ਕਰਕੇ ਇੱਕ ਦੂਜੇ ਦੇ ਵਿੱਚ ਟਕਰਾ ਗਏ ਆ। ਇੱਕ ਬੰਦੇ ਨੂੰ ਮਾਮੂਲੀ ਸੱਟਾਂ ਲੱਗੀਆਂ, ਬਾਕੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਆ। ਮਾਲੀ ਨੁਕਸਾਨ ਤੇ ਜ਼ਰੂਰ ਹੋਇਆ, ਰਸਤਾ ਸਾਫ਼ ਕਰਾਇਆ ਜਾ ਰਿਹਾ।
ਇਹ ਕਿੰਨੇ ਵਜੇ ਦੀ ਘਟਨਾ ਜੀ, ਜਿਹੜੇ ਤਕਰੀਬਨ ਕਿੰਨੇ ਵਾਹਨ ਹੁਣ ਤੱਕ ਆਪਸ ਟਕਰਾਏ ਨੇ?
8 ਤੋਂ 9 ਵਾਹਨ ਆ।
ਠੀਕ ਹੈ।
ਇੱਕ ਦੂਜੇ ਦੇ ਪਿੱਛੇ ਟਕਰਾ ਗਏ।
ਕੋਈ ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਇੱਕ ਮੁੰਡੇ ਤੇ ਥੋੜੀ ਸੱਟ ਲੱਗੀ ਆ, ਬਾਕੀ ਠੀਕ ਆ। ਮਾਮੂਲੀ ਮਾਮੂਲੀ ਕਿਸੇ ਸੱਟਾਂ ਲੱਗੀਆਂ, ਕਿਉਂਕਿ ਲਾਈਟਿੰਗ ਘੱਟ ਸੀ ਤੇ ਸਪੀਡ ਘੱਟ ਹੋਣ ਕਾਰਨ ਅੱਗੇ ਇੱਕ ਟਰੱਕ ਦਾ ਟਾਇਰ ਖੁੱਲ ਗਿਆ, ਉਹਦੇ ਕਾਰਨ ਇਹ ਸਾਰਾ ਜਿਹੜਾ ਹਾਦਸਾ ਵਾਪਰਿਆ।
ਐਸਐਚਓ ਬਿਆਸ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਇੱਕ ਟਰੱਕ ਜਿਹੜਾ ਵਾ ਉਹ ਤਕਰੀਬਨ 20 ਫੁੱਟ ਡੂੰਘੀ ਇੱਕ ਸੰਪਰਕ ਸੜਕ ਤੇ ਪਲਟ ਵੀ ਗਿਆ ਹੈ, ਜਿਸ ਦਾ ਮੁੱਖ ਕਾਰਨ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਜਿਹੜੀ ਆ ਇਹ ਜ਼ਬਰਦਸਤ ਧੁੰਦ ਪਈ ਆ ਔਰ ਲਾਈਟਾਂ ਨਾ ਹੋਣ ਕਾਰਨ ਕਈ ਵਾਰ ਇਹ ਇਹੋ ਜਿਹੀ ਗੱਲ ਬਣ ਗਿਆ। ਦੇਖੋ, ਤੁਹਾਨੂੰ ਦਿਖਾਉਂਦੇ ਕਿ ਕੈਂਟਰ ਵੀ ਜਿਹੜੇ ਆ ਕਿਸ ਤਰ੍ਹਾਂ ਬੁਰੀ ਤਰ੍ਹਾਂ ਜਿਹੜੇ ਵੇਖੋ ਦੇਖੋ ਵੱਜੇ ਹੋਏ ਨੇ। ਆਹ ਦੇਖੋ, ਇਹ ਆਹ ਕੈਂਟਰ ਵੀ ਦੇਖੋ ਬੁਰੀ ਤਰ੍ਹਾਂ ਉਹਨਾਂ ਦੇ ਜਿਹੜੇ ਵੱਜੇ ਹੋਏ ਨੇ, ਬਹੁਤ ਚਕਨਾਚੂਰ ਹੋਏ ਨੇ। ਉਹਨਾਂ ਦਾ ਵੀ ਇੱਕ ਬੰਦਾ ਜਿਹੜਾ ਉਹ ਜ਼ਖਮੀ ਹੋਇਆ, ਬਾਕੀ ਤਕਰੀਬਨ ਸਾਰੇ ਕੋਈ ਹੋਰ ਕਿਸੇ ਕਿਸਮ ਦਾ ਕੋਈ ਜਾਨੀ ਜਿਹੜਾ ਨੁਕਸਾਨ ਜਿਹੜਾ ਨਹੀਂ ਹੋਇਆ। ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੀ ਪੁਲਿਸ ਵਾ ਉਹ ਬੜੀ ਮੁਸਤੈਦ ਹੋਈ ਪਈ ਆ ਤਾਂ ਜੋ ਕਿ ਉਹਨੂੰ ਜਿਹੜੀ ਲਗਾਤਾਰ ਟ੍ਰੈਫਿਕ ਨੂੰ ਬਹਾਲ ਰੱਖਿਆ ਜਾ ਸਕੇ। ਆਹ ਤੁਹਾਨੂੰ ਦਿਖਾਉਂਦੇ ਕਿ ਇੱਕ ਟਰੱਕ ਵੀ ਜਿਹੜਾ ਵਾ ਤਕਰੀਬਨ 20 ਫੁੱਟ ਪਟੜੀ ਤੋਂ ਤਕਰੀਬਨ ਥੱਲੇ ਪਲਟ ਗਿਆ ਵਾ, ਜਿਸ ਵਿੱਚ ਕੋਈ ਲੋਡਡ ਟਰੱਕ ਸੀਗਾ, ਜਿਹਦੇ ਵਿੱਚ ਕੋਈ ਸਮਾਨ ਲੱਦਿਆ ਹੋਇਆ ਸੀਗਾ। ਤੁਹਾਨੂੰ ਉਹ ਵੀ ਦਿਖਾਉਂਦੇ ਆ ਕਿ ਇੱਕ ਟਰੱਕ ਜਿਹੜਾ ਆ ਜਿਹੜਾ ਕਿ ਕਾਫੀ ਜਾ ਕੇ ਤਕਰੀਬਨ 30 ਫੁੱਟ ਦੀ ਉਚਾਈ ਤੋਂ ਤੇ ਥੱਲੇ ਜਾ ਕੇ ਪਲਟਿਆ, ਲੇਕਿਨ ਕੁਦਰਤ ਵੱਲੋਂ ਹੀ ਥੱਲੇ ਕੋਈ ਰਾਹਗੀਰ ਨਹੀਂ ਸੀ, ਜਿਸ ਕਰਕੇ ਕੋਈ ਬਚਾਅ ਜਿਹੜਾ ਵਾ ਉਹ ਹੋ ਗਿਆ।
ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆ ਰਹੇ ਸੀਗੇ।
ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆ ਰਹੇ ਸੀ?
ਹਾਂਜੀ, ਤਰਨ।
ਤੇ ਤੁਹਾਡੀ ਕਿਹੜੀ ਗੱਡੀ ਸੀਗੀ?
ਸਾਡੀ ਆਲਟੋ ਗੱਡੀ ਜੀ।
ਅੱਛਾ, 3696।
3696।
ਤੇ ਜਾਣਾ ਕਿੱਥੇ ਤੁਸੀਂ ਜੀ?
ਹਾਂਜੀ ਹਾਂ, ਤਰਨ ਤਾਰਨ ਜਾਣਾ, ਜੀਓ ਵਾਲਾ ਪਿੰਡ।
ਅੱਛਾ ਜੀ, ਤੇ ਸੱਟ ਤੁਹਾਡੇ ਲੱਗੀ ਆ, ਤੁਸੀਂ ਚਲਾ ਰਹੇ ਸੀ ਗੱਡੀ?
ਹਾਂਜੀ ਹਾਂਜੀ। ਮੈਂ ਚਲਾ ਰਿਹਾ ਸੀ, ਜਦੋਂ ਧੁੰਦ ਪਿੱਛੇ ਘੱਟ ਸੀਗੀ ਅਤੇ ਜਦੋਂ ਮੂਹਰੇ ਇੱਥੇ ਪੁਲ ਲਾ ਕੇ ਆਏ ਤਾਂ ਦਿਸਿਆ ਕੱਖ ਨਹੀਂ ਜੀ ਮੈਨੂੰ, ਉਹ ਖੜੀ ਗੱਡੀ ਵੱਜ ਗਈ ਮੇਰੇ ਕੋਲ।
ਹੋਰ ਕੋਈ ਨੁਕਸਾਨ? ਗੱਡੀ ਦਾ ਕਾਫੀ ਨੁਕਸਾਨ ਹੋਇਆ ਜੀ?
ਹਾਂਜੀ, ਸਾਡੀ ਗੱਡੀ ਜ਼ਿਆਦਾ ਹੋਇਆ। ਹਾਂਜੀ ਹਾਂਜੀ ਹਾਂਜੀ।
ਤੁਸੀਂ ਮਾਤਾ ਜੀ, ਤੁਸੀਂ ਵੀ ਇਹਦੇ ਵਿੱਚ ਸੀਗੇ?
ਹਾਂਜੀ, ਮੈਂ ਵੀ ਇਹਦੇ ਵਿੱਚ ਸੀਗੇ।
ਤੁਹਾਡੇ ਕੋਲ ਸੱਟ ਸੁੱਟ ਲੱਗੀ ਕਦੀ?
ਨਹੀਂ, ਕੋਈ ਨਹੀਂ ਲੱਗੀ ਸੱਟ, ਠੀਕ ਹੈ ਅਸੀਂ। ਹਾਂਜੀ।
ਬਚਾਅ ਹੋ ਗਿਆ ਸਾਰਾ ਕੁਝ?
ਹਾਂਜੀ, ਬਚਾਅ। ਹਾਂਜੀ।
ਤੁਸੀਂ ਕਿੱਧਰੋਂ ਆ ਰਹੇ ਸੀਗੇ?
ਮੈਂ ਕਰਪੂਲੋਂ ਆ ਰਿਹਾ ਜੀ।
ਕਿਹੜੀ ਗੱਡੀ ਤੁਹਾਡੇ ਕੋਲ ਜੀ?
ਸਫਾਰੀ ਗੱਡੀ ਆ।
ਕੀ ਗੱਲ ਹੋਈ ਹੈ, ਕਿਸ ਤਰ੍ਹਾਂ ਹਾਦਸਾ ਵਾਪਰਿਆ?
ਇਹ ਗੱਡੀ ਭਾਜੀ, ਗੱਡੀ ਪਹਿਲਾਂ ਬੰਦਾ ਖੜਾ ਸੀ ਸਾਈਡ ਤੇ, ਤੇ ਮੈਂ ਆਉਂਦਾ ਸੀ, ਗੱਡੀ ਨੇ ਮੂਹਰੇ ਬ੍ਰੇਕ ਲਾਈ ਆ, ਮੈਂ ਵੀ ਬ੍ਰੇਕ ਲਾਈ, ਗੱਡੀ ਘੁੰਮ ਗਈ, ਬੰਦਾ ਇੱਥੇ ਖੜਾ ਸੀ, ਉਹਦੇ ਵਿੱਚ ਗੱਡੀ ਵੱਜੀ ਆ, ਉਹਦੇ ਪੱਟਾਂ ਤੇ ਸੱਟ ਲੱਗੀ, ਖੂਨ ਨਿਕਲਿਆ, ਬਲੱਡ ਬਹੁਤ ਨਿਕਲਿਆ ਆ।
ਅੱਛਾ, ਹਾਲਤ ਉਹਦੀ ਕਿਸ ਤਰ੍ਹਾਂ ਲੱਗਦੀ ਹੈ ਜੀ?
ਹਜੇ ਤਾਂ ਸੀਰੀਅਸ ਕਹਿੰਦੇ ਆ, ਬਾਕੀ ਪਤਾ ਨਹੀਂ ਭਾਈ, ਉਹ ਬੰਦੇ ਆ ਇਹਨਾਂ ਦੇ ਕਹਿੰਦੇ ਸੀਰੀਅਸ ਆ, ਬਾਕੀ ਪਤਾ ਨਹੀਂ, ਦੇਖੋ ਹੁਣ ਪਤਾ ਲੱਗਦਾ, ਦੇਖ ਕੇ ਮੈਂ ਜਾ ਕੇ ਪਤਾ ਲੱਗੂ ਕੀ ਕਹਿੰਦਾ ਨਾ। ਹਾਂਜੀ, ਬੰਦੇ ਆ ਰਹੇ ਆ ਮਗਰ, ਦੇਖ ਕੇ ਜਾਂਦੇ, ਫਿਰ ਕੀ ਕਹਿੰਦੇ ਪਤਾ ਲੱਗੂਗਾ ਨਾ।
ਆਹ ਦਿਖਾਓ ਜੀ, ਆਹ ਥੱਲੇ ਆਪਣੇ ਇਹਨਾਂ ਦੇ ਜਿਹੜਾ ਮੁੰਡਾ ਜ਼ਖਮੀ ਹੋਇਆ ਉਹਦਾ ਖੂਨ ਵੀ ਦੱਸਦੇ ਥੱਲੇ ਵੱਜਾ। ਇਹ ਸਫਾਰੀ ਗੱਡੀ ਜਿਹੜੀ ਆ 5895 ਆ, ਇਹਦੇ ਨਾਲ ਉਹਦਾ ਹਾਦਸਾ ਵਾਪਰਿਆ ਤੇ ਇੱਕ ਹੋਰ ਗੱਡੀ ਦਾ ਡਰਾਈਵਰ ਜਿਹੜਾ ਸੀਗਾ ਉਹ ਆਪਣੀ ਗੱਡੀ ਨੂੰ ਸੇਵ ਕਰਨ ਵਾਸਤੇ, ਲੋਕਾਂ ਨੂੰ ਇੰਡੀਕੇਸ਼ਨ ਦੇਣ ਵਾਸਤੇ ਇਸ ਟਾਹਣੀ ਦੇ ਪੱਤੇ ਤੋੜ ਰਿਹਾ ਸੀਗਾ ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗੇ, ਲੇਕਿਨ ਉਹਦੇ ਉੱਪਰ ਇਹ ਸਫਾਰੀ ਜਿਹੜੀ ਅਚਨਚੇਤ ਆਣ ਚੜ੍ਹੀ ਆ, ਜਿਸ ਨੂੰ ਬਿਆਸ ਦੇ ਚੈਰੀਟੇਬਲ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ, ਜਿੱਥੇ ਦੀ ਹਾਲਤ ਜਿਹੜੀ ਉਹਨਾਂ ਕਿ ਉਹਦੀ ਬਹੁਤ ਜਿਹੜੀ ਹਾਲੇ ਮਾੜੀ ਆ, ਉਹਨੂੰ ਅਮਨਦੀਪ ਦੇ ਹਸਪਤਾਲ ਅੰਮ੍ਰਿਤਸਰ ਵਿਖੇ ਜਿਹੜਾ ਰੈਫਰ ਕੀਤਾ ਗਿਆ ਵਾ। ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Beas.